ਅਸੀਂ ਪ੍ਰਸ਼ਾਸਨ ਨੂੰ ਇਹ ਪੁੱਛਣਾ ਚਾਹੁੰਦੇ ਕਿ ਜਿੱਦਣ ਇਹਨਾਂ ਨਿਸ਼ਾਨ ਸਾਹਿਬ ਲਾਇਆ ਸੀ, ਅਸੀਂ ਕਾਰਪੋਰੇਸ਼ਨ ਕੋਲ ਵੀ ਗਏ ਆ, ਅਸੀਂ ਕਮਿਸ਼ਨਰ ਸਾਹਿਬ ਕੋਲ ਵੀ ਗਏ ਆ, ਉਦੋਂ ਇਹਨਾਂ ਬੰਦਿਆਂ ਤੇ ਪਰਚਾ ਕਿਉਂ ਨਹੀਂ ਹੋਇਆ ਜਿਨ੍ਹਾਂ ਨੇ ਮਹਾਰਾਜ ਦਾ ਪ੍ਰਕਾਸ਼ ਉੱਥੇ ਨਹੀਂ ਤੇ ਉੱਥੇ ਨਿਸ਼ਾਨ ਸਾਹਿਬ ਦਾ ਝੰਡਾ ਲਾਇਆ? ਇਹ ਕਿਉਂ ਲਾਇਆ? ਇਹਨਾਂ ਬੇਅਦਬੀ ਸਭ ਤੋਂ ਪਹਿਲਾਂ ਇਹਨਾਂ ਕੀਤੀ ਆ, ਜਦ ਕਿ ਨਿਸ਼ਾਨ ਸਾਹਿਬ ਹਟਾਉਣ ਵਾਲਿਆਂ ਦੇ ਪਰਚੇ ਹੋ ਗਏ ਆ ਤੇ ਜਿਨ੍ਹਾਂ ਨੇ ਗਲਤ ਜਗ੍ਹਾ ਤੇ ਉੱਥੇ ਗੋਡੇ ਗੋਡੇ ਮਕਈ ਹੋਈ ਹੋਵੇ, ਲੋਕ ਉੱਥੇ ਟੱਟੀ ਪਿਸ਼ਾਬ ਕਰਦੇ ਹੋਣ, ਉੱਥੇ ਆਣ ਕੇ ਇਹਨਾਂ ਨਿਸ਼ਾਨ ਸਾਹਿਬ ਲਾਇਆ, ਉਹ ਕੀ ਬੇਅਦਬੀ ਨਹੀਂ ਗੀ? ਅਸੀਂ ਤੇ ਇਹ ਕਰਨੇ ਵੀ ਪਿੰਡ ਦੇ ਵਿੱਚ ਖਰਾਬ ਨਾ ਹੋਈਏ, ਆਪਾਂ ਨਾ ਇਹਨੂੰ ਰੰਗ ਦਾ, ਮਜ਼੍ਹਬੀ ਸਿੱਖ ਦਾ ਜਿਹੜਾ ਉਹ ਨਾ ਰੰਗ ਚਾੜੀਏ ਇਹਨੂੰ। ਆਪਾਂ ਇੱਕ ਇਨਸਾਨੀਅਤ ਦੇ ਤੌਰ ਤੇ ਚੰਗੀਆਂ ਗੱਲਾਂ ਕਰਦੇ ਹਾਂ ਤੇ ਚੰਗੀਆਂ ਹੀ ਕਰੀਏ ਤੇ ਕਿਸੇ ਤੇ ਗਲਤ ਜਿਹੜਾ ਨਾ ਕੋਈ ਕਾਰਵਾਈ ਕੀਤੀ ਜਾਵੇ। ਹਾਂ, ਜੇ ਇਹਨਾਂ ਦਾ ਪ੍ਰੈਸ਼ਰ ਪਿਆ ਤੇ ਅਸੀਂ ਵੀ ਸਿੱਖ ਯੂਨੀਅਨ, ਅਸੀਂ ਸਿੱਖ ਆਪਣੀਆਂ ਜਥੇਬੰਦੀਆਂ ਨਾਲ ਲੈ ਆਵਾਂਗੇ ਤੇ ਅਸੀਂ ਵੀ ਲਾ ਦਾਂਗੇ ਧਰਨੇ। ਸਾਨੂੰ ਵੀ ਬੱਸਾਂ ਰੋਕਣ ਦੀ ਇਜਾਜ਼ਤ, ਸਾਨੂੰ ਰੇਲਾਂ ਰੋਕਣ ਦੀ ਇਜਾਜ਼ਤ, ਕਿਹੜੇ ਕੰਮ ਦੀ ਨਹੀਂ ਇਜਾਜ਼ਤ। ਪਰ ਅਸੀਂ ਆਹੁੰਦੇ ਹਾਂ ਕਿ ਕਿਸੇ ਨੂੰ ਨਾ ਲਿਆਈਏ, ਪਿੰਡ ਦੇ ਵਿੱਚ ਬਹਿ ਕੇ ਆਪਾਂ ਪਿੰਡ ਦਾ ਹੀ ਨਿਬੇੜਾ ਕਰੀਏ। ਜਿਹੜੀ ਜਥੇਬੰਦੀਆਂ ਸਾਡੇ ਉਹਨਾਂ ਨੂੰ ਨਾ ਹੀ ਖੱਜਲ ਖਰਾਬ ਕਰੀਏ।
ਕਿਸੇ ਨੇ ਘਰ ਬਣਾਉਣਾ ਹੋਵੇ, ਉਹ 10 ਵਾਰੀ ਸੋਚਦਾ ਵਾ ਵੀ ਮੈਂ ਇਹ ਪਲਾਟ ਲੈਣਾ ਵਾ, ਕਿਹੜਾ ਬੰਦੇ ਨੇ ਕਲੋਨੀ ਕੱਟੀ ਆ, ਕਿਹੜੀ ਮਾਲਕੀ ਆ, ਕਿਹਦੀ ਗਰਦੌਰੀ ਆ, ਕਿਹਦੇ ਨਾਂ ਤੇ ਜਮ੍ਹਾਂਬੰਦੀ ਆ। ਤੇ ਇੱਕ ਆਪਾਂ ਗੁਰਦੁਆਰਾ ਬਣਾਉਣਾ, ਉਹ ਕਾਰਪੋਰੇਸ਼ਨ ਦੀ ਜਗ੍ਹਾ ਬਣਾ ਦੇਣਾ। ਆਪਾਂ ਇੰਨੇ ਨੀਵੇਂ ਪੱਧਰ ਤੇ ਆ ਗਏ ਆ। ਮਤਲਬ ਅੱਜ ਆਪਾਂ ਗੁਰਦੁਆਰਾ ਬਣਾ ਦਿੰਦੇ ਆ ਜੀ ਕਾਰਪੋਰੇਸ਼ਨ ਦੀ ਜਗ੍ਹਾ 'ਚ, ਜਾਂ ਜਿਹੜੇ ਜ਼ਿਮੀਂਦਾਰ ਵਾਹ ਰਹੇ ਆ, 2-3 ਸਾਲ ਨੂੰ ਉਹਨੂੰ ਉਹ ਕੇਸ ਜਿੱਤ ਜਾਂਦੇ ਆ ਕਾਰਪੋਰੇਸ਼ਨ, ਤੇ ਉਹਦਾ ਕੀ ਬਣੇਗਾ ਜੀ? ਫੇਰ ਅਸੀਂ ਲੋਕਾਂ ਕਹਿਣਾ ਵੀ ਉਹਦੀ ਬੇਅਦਬੀ ਹੋਈ ਜੀ, ਗੁਰਦੁਆਰਾ ਢਾਹ ਤਾ। ਜਿਹੜਾ ਕੁਝ ਦਿਨ ਪਹਿਲੋਂ ਤੋਂ ਇੱਕ ਮੁੱਦਾ ਚੱਲ ਰਿਹਾ ਨਿਸ਼ਾਨ ਸਾਹਿਬ ਨੂੰ ਲਾਉਣ ਦਾ ਜਾਂ ਉਹਨੂੰ ਪੁੱਟਣ ਦਾ, ਸਾਨੂੰ ਉਸ ਬਾਰੇ ਅੱਜ ਤੁਹਾਨੂੰ ਪ੍ਰੈਸ ਨਾਲ ਗੱਲਬਾਤ ਕਰਨੀ ਪਈ ਹੈ, ਕਿਉਂਕਿ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਗੁਰੂ ਕੀ ਵਡਾਲੀ, ਗੁਰੂ ਕੀ ਵਡਾਲੀ ਆਇਆ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਇਹ ਜਿਹੜੀ ਜ਼ਮੀਨ ਹੈ ਜਿਹਦਾ ਮਸਲਾ, ਇਹ ਪਹਿਲੋਂ ਪੰਚਾਇਤ ਕੋਲ ਸੀ, ਪੰਚਾਇਤ ਕੋਲ ਬਾਅਦ 'ਚ ਕਾਰਪੋਰੇਸ਼ਨ 'ਚ ਆਈ। ਜਿਹੜੇ ਬੰਦੇ ਨੂੰ ਉਦੋਂ ਵਾਹ ਰਹੇ ਸੀ, ਉਹਨਾਂ ਦਾ ਜਿਹੜਾ ਕੇਸ ਆ ਕਾਰਪੋਰੇਸ਼ਨ ਦੇ ਨਾਲ ਚੱਲ ਰਿਹਾ। ਆਉਣ ਵਾਲੇ ਕੱਲ੍ਹ ਨੂੰ ਕਾਰਪੋਰੇਸ਼ਨ ਜਿੱਤ ਜੇ ਤੇ ਕਾਰਪੋਰੇਸ਼ਨ ਸਾਰੀ ਪੈਲੀ 15 ਕਿੱਲੇ ਜਿੰਨੀ ਲੈ ਜੇ। ਆਉਣ ਵਾਲੇ ਸਮੇਂ 'ਚ ਇਹ ਜਿੱਤ ਜਾਣ, ਸਰਕਾਰ ਇਹਨਾਂ ਨੂੰ ਕੋਈ ਪੈਸੇ ਪਾ ਦੇ, ਕੋਈ ਇਹਨਾਂ ਨੂੰ ਖਰਚ ਲਾਵੇ ਵੀ ਤੁਸੀਂ ਇੰਨੇ ਚਿਰ ਦੇ ਮਤਲਬ ਵਾਹੁਣ ਡਏ ਜੇ, ਤੇ ਇਹ ਜਿੱਤ ਜਾਣ। ਇੱਕ ਤੀਜੀ ਧਿਰ ਜਿਹੜੇ ਸਾਡੇ ਪਿੰਡ ਦੇ ਬੰਦੇ ਨੇ, ਤੀਜੀ ਧਿਰ ਦਾ ਕੋਈ ਮੈਟਰ ਨਹੀਂ ਬਣਦਾ। ਵੇਖੋ, ਗੁਰੂ ਗ੍ਰੰਥ ਸਾਹਿਬ ਕਿਸੇ ਨੇ ਘਰ ਬਣਾਉਣਾ ਹੋਵੇ, ਉਹ 10 ਵਾਰੀ ਸੋਚਦਾ ਵਾ ਵੀ ਮੈਂ ਇਹ ਪਲਾਟ ਲੈਣਾ ਵਾ, ਕਿਹੜਾ ਬੰਦੇ ਨੇ ਕਲੋਨੀ ਕੱਟੀ ਆ, ਕਿਹੜੀ ਮਾਲਕੀ ਆ, ਕਿਹਦੀ ਗਰਦੌਰੀ ਆ, ਕਿਹਦੇ ਨਾਂ ਤੇ ਜਮ੍ਹਾਂਬੰਦੀ ਆ। ਤੇ ਇੱਕ ਆਪਾਂ ਗੁਰਦੁਆਰਾ ਬਣਾਉਣਾ, ਉਹ ਕਾਰਪੋਰੇਸ਼ਨ ਦੀ ਜਗ੍ਹਾ ਬਣਾ ਦੇਣਾ। ਆਪਾਂ ਇੰਨੇ ਨੀਵੇਂ ਪੱਧਰ ਤੇ ਆ ਗਏ ਆ। ਇਹ ਸਾਡੇ ਤੋਂ ਪਹਿਲੋਂ ਇਹਨਾਂ ਨੇ ਜਦੋਂ ਰਾਤ 11 ਵਜੇ ਇਹ ਨਿਸ਼ਾਨ ਸਾਹਿਬ ਲਾਇਆ, ਇਹ ਭਾਜੀ ਹੁਣੀ ਸਵੇਰੇ ਮੇਰੇ ਕੋਲ ਆਏ 5-10 ਬੰਦੇ ਵੀ ਆਹ ਗੱਲ ਹੋ ਗਈ ਹੈ। ਮੈਂ ਉਹਨਾਂ ਨੂੰ ਕਿਹਾ ਵੀ ਆਪਾਂ ਕੋਈ ਠੰਡੇ ਸੁਭਾਅ ਨਾਲ ਗੱਲ ਕਰਨੀ ਆ, ਇਹ ਬੜਾ ਵੱਡਾ ਸਥਾਨ ਆ ਜਿੱਥੇ ਰਹਿ ਰਹੇ ਆ, ਤੇ ਇੱਥੇ ਅੱਜ ਦਾ ਇਹ ਵੀ ਇਤਿਹਾਸ ਹੈ ਅੱਜ ਤੱਕ ਦਾ ਵੀ ਕਿੰਨੀਆਂ ਇਲੈਕਸ਼ਨਾਂ ਹੋਈਆਂ। ਅਸੀਂ ਸਾਰੇ ਹੁਣ ਕਾਂਗਰਸੀ ਵੀ ਆ, ਅਕਾਲੀ ਵੀ ਬੈਠੇ ਆ, ਆਪ ਵਾਲੇ ਬੈਠੇ ਆ, ਸਾਰੀਆਂ ਪਾਰਟੀਆਂ ਦੇ ਬੰਦੇ ਬੈਠੇ ਆ। ਕਦੀ ਵੀ ਵਡਾਲੀ ਗੁਰੂ ਦੇ ਵਿੱਚ ਅੱਜ ਤੱਕ ਸ਼ਿਕਾਇਤ ਨਹੀਂ ਗਈ ਹੋਊ ਵੀ ਇੱਥੇ ਬੂਥ ਤੇ ਝਗੜਾ ਆ ਜਾਂ ਕੋਈ ਗੱਲਬਾਤ ਹੋਈ ਆ। ਇੰਨਾ ਪੀਸਫੁੱਲ ਹਰ ਵਾਰੀ ਇਲੈਕਸ਼ਨ ਹੁੰਦੀ ਰਹੀ ਆ ਤੇ ਕਦੀ ਵੀ ਨਹੀਂ। ਫਿਰ ਇਹ ਸਾਡੇ ਭਰਾ ਨੇ, ਅਸੀਂ ਹਰ ਇਹਨਾਂ ਦੀ ਖੁਸ਼ੀ ਤੇ ਗਮੀ ਦੇ ਇਹ ਸਾਡੇ ਲਾਉਂਦੇ ਆ, ਅਸੀਂ ਇਹਨਾਂ ਨਾਲ ਜਾਂਦੇ ਆ। ਇਹਨਾਂ ਕੋਈ ਉਗਰਾਹੀ ਹੋਵੇ, ਅਸੀਂ ਲੈਣੀ ਹੋਵੇ, ਤੁਸੀਂ ਦੇਣੀ ਹੋਵੇ। ਅਸੀਂ ਇਹਨਾਂ ਨੂੰ ਜਦੋਂ ਇਹ ਗੱਲ ਚੱਲੀ, ਮੈਨੂੰ ਇਹਨਾਂ ਕਿਹਾ, ਮੈਂ ਕਿਹਾ ਵੀ ਆਪਾਂ ਠੰਡੇ ਹੋਏ, ਆਪਾਂ ਗਲਤ ਕੰਮ ਨਹੀਂ ਕਰਨਾ। ਮੈਂ ਉਹਨਾਂ ਨੂੰ ਸੱਦਿਆ, ਆਪਾਂ ਤਿੰਨ ਚਾਰ ਮੀਟਿੰਗਾਂ ਕੀਤੀਆਂ। ਇੱਕ ਮੀਟਿੰਗ ਮੈਂ ਛਾੜਾ ਸਾਹਿਬ ਗੁਰਦੁਆਰੇ ਕੀਤੀ, ਮਤਲਬ ਕਾਫੀ ਸਾਡੇ ਬੰਦੇ ਸੀ, ਉਹਨਾਂ ਨੂੰ ਸੱਦਿਆ ਵੀ ਆਪਾਂ ਇੱਦਾਂ ਨਾ ਕਰੀਏ, ਜੇ ਤੁਸੀਂ ਗੁਰਦੁਆਰਾ ਬਣਾਉਣਾ ਅਸੀਂ ਤੁਹਾਡੇ ਨਾਲ ਲੱਗਦੇ ਹਾਂ, ਤੁਸੀਂ ਕੋਈ ਪਲਾਟ ਲਓ, ਸਾਰਾ ਪਿੰਡ ਤੁਹਾਡਾ ਉਗਰਾਹੀ ਕਰਕੇ ਜਿੰਨੀ ਉਗਰਾਹੀ ਕਹੋਗੇ ਦੇਵਾਂਗੇ। ਮਤਲਬ ਅੱਜ ਆਪਾਂ ਗੁਰਦੁਆਰਾ ਬਣਾ ਦਿੰਦੇ ਹਾਂ ਜੀ ਕਾਰਪੋਰੇਸ਼ਨ ਦੀ ਜਗ੍ਹਾ 'ਚ, ਜਾਂ ਜਿਹੜੇ ਜ਼ਿਮੀਂਦਾਰ ਬਾਹਰ ਆ, 2-3 ਸਾਲ ਨੂੰ ਉਹਨੂੰ ਉਹ ਕੇਸ ਜਿੱਤ ਜਾਂਦੇ ਆ ਕਾਰਪੋਰੇਸ਼ਨ, ਤੇ ਉਹਦਾ ਕੀ ਬਣੇਗਾ ਜੀ? ਫੇਰ ਅਸੀਂ ਲੋਕਾਂ ਕਹਿਣਾ ਵੀ ਉਹਦੀ ਬੇਅਦਬੀ ਹੋਈ ਜੀ, ਗੁਰਦੁਆਰਾ ਢਾਹ ਦਿੱਤਾ ਗਿਆ। ਆਪਾਂ ਪਹਿਲੋਂ ਕਿਉਂ ਕਰ ਰਹੇ ਹਾਂ ਜੀ? ਜਿਹੜੀ ਨਿਸ਼ਾਨ ਸਾਹਿਬ ਦੇ ਵਿੱਚ ਇਹ ਕਹਿ ਰਹੇ ਵੀ ਕੁਛ ਨਹੀਂ ਹੋਇਆ, ਉਹਦੇ ਵਿੱਚ ਤੁਹਾਨੂੰ ਮੈਂ ਹੁਣੇ ਫੋਟੋ ਪਹਿਲੋਂ ਦਿਖਾਈ ਆ ਵੀ ਬਕਾਇਦਾ ਅਰਦਾਸ ਹੋਈ ਆ। ਅਰਦਾਸ ਹੋਣ ਤੋਂ ਬਾਅਦ ਜਿਹੜਾ ਨਿਸ਼ਾਨ ਸਾਹਿਬ, ਠੀਕ ਹੈ, ਸਾਡੇ ਸਿਆਣੇ ਬੰਦਿਆਂ ਨੇ, ਇਹਨਾਂ ਨੇ ਕੋਈ ਗੱਲ ਨਹੀਂ ਕੀਤੀ, ਮੁੰਡੇ ਸੀ ਉਹ, ਜਦੋਂ ਨਾ ਟੁੱਟਾ ਤੇ ਉਹਨਾਂ ਟਰੈਕਟਰ ਦੀ ਵਰਤੋਂ ਕੀਤੀ ਆ। ਉਹ ਸਾਰੇ ਲੋਕਾਂ ਮਹਿਸੂਸ ਕੀਤਾ, ਅਸੀਂ ਵੀ ਕਰਦੇ ਹਾਂ ਵੀ ਟਰੈਕਟਰ ਨਾਲ ਅਸੀਂ ਹੋਰ ਟਾਈਮ ਲੱਗ ਜਾਂਦਾ ਉਹਨੂੰ ਤੋੜਦੇ।
ਨਹੀਂ ਵਡਾਲੀ ਸਾਹਿਬ, ਇਹ ਮੰਨਦੇ ਜੀ ਵੀ ਗਲਤੀ ਕਿਤੇ ਨਾ ਕਿਤੇ ਹੋਈ ਹੈ ਜਿਹੜੀ ਹੈ ਬੇਅਦਬੀ ਕਿਤੇ ਨਾ ਕਿਤੇ?
ਮੈਂ ਨਾ ਅਸੀਂ ਮੰਨਦੇ ਹਾਂ, ਪਰ ਵੇਖੋ ਜਿਨ੍ਹਾਂ ਨੇ ਨਿਸ਼ਾਨ ਸਾਹਿਬ ਕਾਰਪੋਰੇਸ਼ਨ ਦੀ ਜਾਂ ਪੰਚਾਇਤ ਦੀ ਜਗ੍ਹਾ 'ਚ ਲਾਤਾ, ਉਹਨਾਂ ਵੀ ਤਾਂ ਗਲਤੀ ਕੀਤੀ ਹੈ। ਆਪਾਂ ਗੁਰੂ ਘਰ ਬਣਾਉਣਾ, ਮੰਦਿਰ ਬਣਾਉਣਾ, ਮਸਜਿਦ ਬਣਾਉਣੀ ਆ, ਇੱਦਾਂ ਦੀ ਜਗ੍ਹਾ ਥੋੜ੍ਹੀ ਬਣਾਵਾਂਗੇ ਆਪਾਂ।
ਸਾਡਾ ਢੰਗ ਗਲਤ ਹੋ ਸਕਦਾ, ਮਕਸਦ ਨਹੀਂ ਗਲਤ ਹੈਗਾ।
ਫਿਰ ਇੱਕ ਮਿੰਟ ਜੀ, ਫਿਰ ਅਸੀਂ ਉਹਨਾਂ ਨਾਲ ਮੀਟਿੰਗਾਂ ਕੀਤੀਆਂ, ਸਾਰੇ ਬੰਦੇ ਮੈਨੂੰ ਆਖਣ ਵੀ ਤੂੰ ਬੜਾ ਲੰਮਾ ਲੈ ਗਿਆ, ਬੜਾ ਲੰਮਾ ਟਾਈਮ ਕਰਤਾ। ਮੈਂ ਕਿਹਾ ਤੁਸੀਂ ਸ਼ਾਂਤੀ ਰੱਖੋ। ਫਿਰ ਅਸੀਂ ਹਲਕੇ ਦੇ MLA ਕੋਲ ਗਏ, ਉਹਨੂੰ ਟਾਈਮ ਦਿੱਤਾ, ਉਹਨੇ ਸਾਨੂੰ ਸੱਦਿਆ। ਇਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਲੈਟਰਾਂ ਦਿੱਤੀਆਂ, ਆਪਣਾ ਹੋਰ ਸਾਰਿਆਂ ਨੂੰ ਲੈਟਰਾਂ ਦਿੱਤੀਆਂ ਇਹਨਾਂ ਨੇ। MLA ਨੇ ਵੀ ਬਹਿ ਕੇ ਕਿਹਾ ਵੀ ਤੁਸੀਂ ਇੱਦਾਂ ਨਾ ਕਬਜ਼ਾ ਮਤਲਬ ਬਣਾਓ, ਨਾ ਜਗ੍ਹਾ ਕਰੋ, ਤੁਹਾਡਾ ਕੋਈ ਹੋਰ ਇੰਤਜ਼ਾਮ ਕਰ ਦਿੰਦੇ ਆ, ਪਰ ਉਹਨਾਂ ਨੇ ਉਹਨਾਂ ਨੂੰ ਵੀ ਨਹੀਂ ਮੰਨਿਆ।
ਕਬਜ਼ਾ ਕਰ।
ਵੇਖੋ ਜੀ, ਉਹ 2 ਕਿੱਲੇ ਜ਼ਮੀਨ ਸੀ, 2 ਕਿੱਲੇ 'ਚ ਇੰਦਰਾ ਕਲੋਨੀ ਕੱਟੀ ਗਈ, 2 ਕਿੱਲੇ ਜੋ ਪਲਾਟ ਉਹਨਾਂ ਦੇ ਹੈਗੇ ਆ, ਸਭ ਕੁਝ ਉੱਥੇ ਹੈਗਾ। ਹੁਣ ਇਹ ਥੋੜ੍ਹਾ ਵੀ ਆਪਾਂ ਜਿਹੜੀ ਨਾਲ ਲੱਗਦੀ ਜ਼ਮੀਨ ਉਹ 'ਚ ਸਕੂਲ ਖੋਲ੍ਹ ਦਈਏ ਤੇ ਆਪਾਂ ਉਹ 'ਚ ਗੁਰਦੁਆਰਾ ਸਾਹਿਬ ਬਣਾ ਦਈਏ, ਮੰਦਿਰ ਬਣਾ ਦਈਏ, ਇਹ ਤਾਂ ਫਿਰ ਜਿਹੜਾ ਮਰਜ਼ੀ ਕੱਲ੍ਹ ਨੂੰ ਉੱਠੂਗਾ, ਜਿੱਥੇ ਕੋਈ ਮਰਜ਼ੀ ਬਣਾ ਦੂ ਆ ਕੇ।
ਉਹ ਕਹਿੰਦੇ ਕਿ ਜਦੋਂ ਕਲੋਨੀ ਕੱਟੀ ਗਈ ਆ ਉਦੋਂ ਸਕੂਲ ਦੀ ਤੇ ਜਿਹੜੀ ਹੈ ਗੁਰਦੁਆਰਾ ਸਾਹਿਬ ਦੀ, ਗੁਰੂ ਘਰ ਦੀ ਪਰਮਿਸ਼ਨ ਨਾਲ ਰੱਖੀ ਗਈ।
ਕੋਈ ਸਾਨੂੰ ਮਤਾ ਬਤਾ ਦੇਣ,
ਹਾਂਜੀ ਹਾਂਜੀ।
ਕੋਈ ਉਹਨਾਂ ਕੋਲ ਮਤਾ ਨਹੀਂ ਗਾ, ਕੋਈ ਗੱਲ ਨਹੀਂ ਗੀ, ਕੋਈ ਬਾਤ ਨਹੀਂ ਗੀ।
ਮਤਾ ਬਤਾ ਦੇਣਾ, ਅਸੀਂ ਅੱਜ
ਸਿਰਫ 2 ਕਿੱਲੇ ਦੇ ਇੰਦਰਾ ਜਿਹੜੀ ਗਾਂਧੀ ਦਾ ਪ੍ਰੋਗਰਾਮ ਸੀ, ਉਹਦੇ 'ਚ ਉਹਨਾਂ ਪਲਾਟ ਕੱਟੇ ਆ, ਉਹ ਪਲਾਟ ਸਾਰੇ ਉਹਨਾਂ ਦੇ ਕੋਲ ਆ। ਇਹ ਤੇ ਵੇਖੋ ਨਾ, ਜਮ੍ਹਾਂਬੰਦੀਆਂ ਬੋਲਣ ਡੀਆਂ, ਗਰਦੌਰੀਆਂ ਬੋਲਣ।
5 ਕਨਾਲ 4 ਮਰਲੇ ਜ਼ਮੀਨ ਆ ਜਿਹਦੇ ਵਿੱਚ ਉਹਨਾਂ ਨਿਸ਼ਾਨ ਸਾਹਿਬ ਲਾਇਆ ਜੀ।
ਇਹ ਹੁਣ ਭਾਈ ਸਾਹਿਬ ਤੁਹਾਨੂੰ ਕਰਨਗੇ ਗੱਲ ਜੀ।
ਮੈਂ ਜ਼ਮੀਨ ਵਾਹ ਰਿਹਾ ਸੀ।
ਕਿੰਨੇ ਚਿਰ ਤੋਂ ਬਾਹਰ ਹੈ?
ਆਪ ਦੱਸਦਾ ਜੀ, ਦੱਸਦਾ ਜੀ। ਇਹ ਸੰਨ 73 74 ਦੀ ਗਰਦੌਰੀ ਆ ਜੀ।
73-74 ਦੀ ਗਰਦੌਰੀ ਹੈ। ਉਸ ਤੋਂ ਲੈ ਕੇ ਇਹ 18-19 ਦੀ, 2018-19 ਦੀ ਗਰਦੌਰੀ ਆ ਜੀ। ਅੱਜ ਤੱਕ ਅਸੀਂ ਜ਼ਮੀਨ ਵਾਹ ਰਹੇ ਹਾਂ। ਇਹ 18-19 ਦੀ ਗਰਦੌਰੀ ਨਵੀਂ ਆ ਜਮਾਬੰਦੀ। ਉਹ ਅੱਜ ਤੱਕ ਅਸੀਂ 64-65 ਤੋਂ ਲੈ ਕੇ ਖਰਚ ਸਾਡੇ ਕੋਲ 73-74 ਦੀ ਆ ਜਮਾਬੰਦੀ, ਅਸੀਂ 73-74 ਤੋਂ ਹੀ ਗਿਣਦੇ ਹਾਂ।
ਨਿਸ਼ਾਨ ਸਾਹਿਬ ਲੱਗੇ ਨੂੰ ਕਿੰਨਾ ਚਿਰ ਹੋ ਗਿਆ ਜੀ?
ਕੋਈ ਮਹੀਨਾ ਡੇਢ ਮਹੀਨਾ ਹੋ ਗਿਆ ਜੀ।
ਅੱਛਾ,
ਹਾਂਜੀ।
ਮਕਈ
ਕਿਸ ਮਕਸਦ ਨਾਲ ਲਾਇਆ ਗਿਆ ਸੀ ਨਿਸ਼ਾਨ ਸਾਹਿਬ ਜੋ ਤੁਸੀਂ ਪੈਲੀ ਪਹਿਲਾਂ ਹੀ ਵਾਹ ਰਹੇ ਹੋ?
ਇਹ ਜੀ ਸਪਾਈ ਜ਼ਮੀਨ ਬੀਜੀ ਹੋਈ ਸੀ, ਐਡੀ ਐਡੀ ਮਕਈ ਸੀ ਵਿੱਚ, ਮਕਈ ਦੇ ਵਿੱਚ ਖੜਾ ਕਰ ਦਿੱਤਾ ਰਾਤ 11:30 ਵਜੇ। ਅਸੀਂ ਸਵੇਰੇ ਜਾ ਕੇ ਵੇਖਿਆ, ਅਸੀਂ ਉਸੇ ਵੇਲੇ ਪਹਿਲੋਂ ਇਹਨਾਂ ਕੋਲ ਗਏ, ਪਤਾ ਕੀਤਾ, ਫਿਰ ਅਸੀਂ ਥਾਣੇ ਗਏ। ਥਾਣੇ ਵਾਲਿਆਂ ਨੇ ਦੋ ਸਿਪਾਹੀ ਮੇਰੇ ਨਾਲ ਭੇਜੇ ਉੱਥੇ, ਉਹਨਾਂ ਨੂੰ ਆਖਿਆ ਵੀ ਕੰਮ ਬੰਦ ਕਰ ਦਿਓ, ਪਰ ਉਹਨਾਂ ਕੋਈ ਪਰਵਾਹ ਨਹੀਂ ਕੀਤੀ। ਉਹ ਸਿਪਾਹੀ ਜਿਹੜੇ ਸੀ ਉਹ ਅਰਮਾਨ ਨਾਲ ਮੁੜ ਗਏ ਘਰ ਨੂੰ। ਫਿਰ ਦੂਜੇ ਚੌਥੇ ਦਿਨ ਫਿਰ SSO ਸਾਹਿਬ ਨੂੰ ਮਿਲੇ ਜਾ ਕੇ, ਉਹਨਾਂ ਆਖਿਆ ਜੀ ਉਹ ਕੇਸ ਜਿਹੜਾ ਚੱਲਦਾ ਉਹਦੀ ਕਾਪੀ ਦਿਓ ਜੀ। ਆਹ ਵੇਖੋ ਆਪਣਾ ਕਾਰਪੋਰੇਸ਼ਨ ਦੇ ਨਾਲ ਸਾਡਾ ਕੇਸ ਚੱਲਣ ਡਿਆ ਹੈ। ਹਾਂ ਠੀਕ ਹੈ, ਉਹ ਕਾਬਜ਼ ਆ ਜਾਂ ਅਸੀਂ ਕਾਬਜ਼ ਆ, ਇਹ ਵੱਖਰੀ ਗੱਲ ਹੈ, ਸਾਡਾ ਉਹਨਾਂ ਨਾਲ ਝਗੜਾ ਚੱਲਦਾ ਵਾ। ਇਹ ਜਦੋਂ ਫੈਸਲਾ ਹੋਊਗਾ ਉਦੋਂ ਪਤਾ ਲੱਗੂ। 3/8 ਤਰੀਕ ਭੁਗਤੀ ਆ, ਹੁਣ 5/9 ਤਰੀਕ ਆ ਇੱਥੇ ਕੋਰਟ ਦੇ ਵਿੱਚ। ਉਹ ਵੇਖੋ ਹੁਣ ਜਿਹੜੇ ਪਾਸੇ ਲੱਗੂ ਵੇਖੀ ਜੀ।
ਪਰ ਉਹਨਾਂ ਦੀ ਕੀ ਮਨਸ਼ਾ ਸੀਗੀ ਨਿਸ਼ਾਨ ਸਾਹਿਬ ਲਾਉਣ ਦੀ?
ਉਹਨਾਂ ਦੀ ਮਨਸ਼ਾ ਇਹੋ, ਉਹ ਵੀ ਤੁਹਾਨੂੰ ਦੱਸਦਾ ਜੀ। ਆਹ ਵੇਖੋ, ਨਗਰ ਨਿਗਮ ਕੋਲ ਗਏ ਹਾਂ ਅਸੀਂ, ਉਹਨਾਂ ਨੂੰ ਦਿੱਤੀ ਆ ਦਰਖਾਸਤ।
ਹਾਂਜੀ,
ਸ਼੍ਰੋਮਣੀ ਕਮੇਟੀ ਕੋਲ ਗਏ, ਉਹਨਾਂ ਨੂੰ ਦਿੱਤੀ ਆ ਦਰਖਾਸਤ। ਸਤਿਕਾਰ ਕਮੇਟੀ ਕੋਲ ਗਏ ਆ, ਉਹਨਾਂ ਨੂੰ ਦਿੱਤੀ ਆ ਦਰਖਾਸਤ ਵੀ ਨਿਸ਼ਾਨ ਸਾਹਿਬ ਗਲਤ ਲੱਗਾ। ਜੇ ਹੋਰ ਜਿੰਨੀਆਂ ਜਥੇਬੰਦੀਆਂ ਇਹਦੇ ਨਾਲ ਸੰਬੰਧਿਤ ਨੇ, ਉਹਨਾਂ ਨੂੰ ਅਸੀਂ ਜਾ ਕੇ ਮਿਲੇ ਆ, ਪਰ ਕੋਈ ਸੁਣਵਾਈ ਨਹੀਂ। ਆਪਣਾ ਕਾਰਪੋਰੇਸ਼ਨ ਵਾਲੇ, ਆਹ ਵੇਖੋ ਕਾਰਪੋਰੇਸ਼ਨ ਨੂੰ ਚਿੱਠੀਆਂ ਕੱਢੀਆਂ ਹਾਂ। ਇਹ ਸਿਰਫ ਕਬਜ਼ੇ ਦੀ ਨੀਅਤ ਨਾਲ। ਉਹਨਾਂ ਪਹਿਲਾਂ ਵੀ ਜਿਹੜੀ 2 ਕਿੱਲੇ ਕਲੋਨੀ ਕੱਟੀ ਆ ਨਾ ਜੀ, ਉਹਦੇ ਚੋਂ ਵੀ ਕੁਛ ਲੋਕ ਆ ਵੇਖੋ ਬੈਠੇ ਸਾਡੇ ਕੋਲ, ਜਿਨ੍ਹਾਂ ਕੋਲ ਸੰਦਾਂ ਹੈਗੀਆਂ ਨੇ, ਗੌਰਮੈਂਟ ਵੱਲੋਂ ਅਲਾਟਮੈਂਟ ਹੈਗੀ ਆ, ਸੰਦਾਂ ਓਰੀਜਨਲ ਕੋਲ ਨੇ, ਪਰ ਉਹਨਾਂ ਨੂੰ ਪਲਾਟ ਨਹੀਂ ਦਿੱਤੇ ਗਏ। ਇਹਨਾਂ ਨੇ ਜਿਹੜੇ ਕਬਜ਼ਾ ਕਰਨ ਰਹੇ ਨੇ, ਇਹਨਾਂ ਨੇ ਉਹ ਪਲਾਟ ਬਾਹਰ ਵਿੱਚ ਇੱਕ ਵੀ ਵਸਨੀਕ ਪਿੰਡ ਦਾ ਨਹੀਂ ਹੈਗਾ ਵਿੱਚ। 74 ਪਲਾਟ ਨੇ, ਉਹਨਾਂ ਦੇ ਵਿੱਚ ਪਿੰਡ ਗੁਰੂ ਕੀ ਵਡਾਲੀ ਦਾ ਇੱਕ ਵੀ ਵਸਨੀਕ ਨਹੀਂ ਹੈਗਾ।
ਕਿੰਨੀ ਪੈਲੀ ਵਾਹ ਰਹੇ ਤੁਸੀਂ, ਕਿੰਨੀ ਪੈਲੀ ਵਗਦੀ ਤੁਹਾਡੇ, ਕਿੰਨੇ ਕਿੱਲੇ?
ਇਹ ਸਾਡੇ ਕੋਲ ਹੈਗੀ ਆ ਤਕਰੀਬਨ ਸਾਡੇ ਇਕੱਲਿਆਂ ਕੋਲ ਘਰ ਕੋਲ 4-5 ਕਿੱਲੇ ਥਾਂ ਹੈਗਾ।
ਨਗਰ ਨਿਗਮ ਦੀ ਪੈਲੀ ਕਿੰਨੀ ਵੈਸੇ?
ਨਗਰ 18 ਕਿੱਲੇ ਹੈਗੀ ਆ ਵੈਸੇ ਹੋਰ ਲੋਕ ਵੀ ਵਾਹੁੰਦੇ ਆ।
ਮਾਨ ਸਾਹਿਬ ਬੁਲਾਓ ਬਾਰੇ।
ਮੈਂ ਜੀ ਸਕੱਤਰ ਸਿੰਘ ਬੱਬੂ, ਕੌਂਸਲਰ, ਵਾਰਡ ਨੰਬਰ 80 ਸਾਡੀ ਪੈਂਦੀ ਗੁਰੂ ਕੀ ਵਡਾਲੀ ਦੀ, ਇੱਥੋਂ ਦਾ ਪਿਛਲੀ ਟਰਮ ਦਾ ਕੌਂਸਲਰ ਰਿਹਾ। ਸਾਡੇ ਪਿੰਡ ਦੇ ਵਿੱਚ ਗੁਰੂ ਕੀ ਵਡਾਲੀ 'ਚ ਕਦੀ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੋਈ ਕਿ ਜਾਤ ਪਾਤ ਦੀ ਜਿੱਥੇ ਕੋਈ ਗੱਲ ਹੋਵੇ, ਜਾਂ ਐਸਸੀ ਹੋਣ ਜਾਂ ਜਨਰਲ ਕੋਟੇ ਦੇ ਹੋਣ, ਕਦੀ ਵੀ ਮਜ਼੍ਹਬੀ ਸਿੱਖ ਜਾਂ ਜੱਟ ਸਿੱਖ, ਕਦੀ ਇਹੋ ਜਿਹੀ ਕੋਈ ਗੱਲ ਨਹੀਂ ਹੋਈ। ਪਰ ਪਤਾ ਨਹੀਂ ਕਿਉਂ ਮਾੜੀ ਘੜੀ ਆਈ ਆ ਕਿ ਦੋ ਤਿੰਨ ਸ਼ਰਾਰਤੀ ਅਨਸਰ ਨੇ ਜਿਨ੍ਹਾਂ ਨੇ ਇੱਕ ਨਿਸ਼ਾਨ ਸਾਹਿਬ ਦੀ ਓਟ ਲੈ ਕੇ, ਨਿਹੰਗ ਸਿੰਘਾਂ ਦੀ ਓਟ ਲੈ ਕੇ ਕਬਜ਼ਾ ਕਰਨ ਦੀ ਨੀਤ ਨਾਲ ਸਾਡੀ ਇਹ ਜਿਹੜੀ ਜ਼ਿਮੀਂਦਾਰ ਕਾਰਪੋਰੇਸ਼ਨ ਦੀ ਜ਼ਮੀਨ ਆ, ਜਿਹੜੀ ਪੰਚਾਇਤ ਦੇ ਵੇਲੇ ਤੋਂ ਜ਼ਿਮੀਂਦਾਰ ਵਾਹੁੰਦੇ ਆ ਰਹੇ ਆ, ਮੁੜ ਕੇ ਕਾਰਪੋਰੇਸ਼ਨ ਕੋਲ ਚਲ ਗਈ ਆ, ਕਾਰਪੋਰੇਸ਼ਨ ਨਾਲ ਕੇਸ ਵੀ ਚੱਲਣ ਡਿਆ, ਜਿਹਦੀ ਕਿ ਤੁਹਾਨੂੰ ਸਰਦਾਰ ਜਸਵੰਤ ਸਿੰਘ ਜੀ ਇਹ ਪੈਲੀ ਵਾਹੁੰਦੇ ਜਿਹਦੇ ਵਿੱਚ ਇਹਨਾਂ ਨਿਸ਼ਾਨ ਸਾਹਿਬ ਲਾਇਆ। ਉਹਦੀ ਇਹਨਾਂ ਦੱਸਿਆ ਵੀ ਆ ਕਿ ਸਾਡੇ ਕੋਲ 9 ਤਰੀਕ ਕਿੰਨੀ ਤਰੀਕ ਇਹਨਾਂ ਦੱਸਿਆ ਕਿ ਅਜੇ ਤਰੀਕਾਂ ਚੱਲਣ ਡਈਆਂ ਨੇ, ਤੇ ਮੁਕੱਦਮੇ ਚੱਲਦੇ ਵਿੱਚ ਹੀ ਆਣ ਕੇ ਪੈਲੀ ਕਾਰਪੋਰੇਸ਼ਨ ਦੀ ਵਾਹੁੰਦੇ ਜੱਟ ਆ ਤੇ ਤੀਜੀ ਧਿਰ ਆਣ ਕੇ ਉੱਥੇ ਨਿਸ਼ਾਨ ਸਾਹਿਬ ਲਾਉਣ ਡਈ ਆ, ਜਿਹਦਾ ਕਿ ਆਹ ਅਕਾਲ ਤਖਤ ਦਾ ਹੁਕਮਨਾਮਾ ਸਾਡੇ ਕੋਲ ਆ। ਤਿੰਨ ਹੁਕਮਨਾਮੇ ਹੋਏ ਆ ਜਿੱਥੇ ਕਿ ਮਹਾਰਾਜ ਦਾ ਪ੍ਰਕਾਸ਼ ਹੋਣ ਤੋਂ ਬਗੈਰ ਕੋਈ ਵੀ ਬੰਦਾ ਉੱਥੇ ਨਿਸ਼ਾਨ ਸਾਹਿਬ ਨਹੀਂ ਲਾ ਸਕਦਾ, ਉੱਥੇ ਪਰਚਾ ਬਣਦਾ। ਅਸੀਂ ਪ੍ਰਸ਼ਾਸਨ ਨੂੰ ਇਹ ਪੁੱਛਣਾ ਚਾਹੁੰਦੇ ਕਿ ਜਿੱਦਣ ਇਹਨਾਂ ਨਿਸ਼ਾਨ ਸਾਹਿਬ ਲਾਇਆ ਸੀ, ਅਸੀਂ ਕਾਰਪੋਰੇਸ਼ਨ ਕੋਲ ਵੀ ਗਏ ਆ, ਅਸੀਂ ਕਮਿਸ਼ਨਰ ਸਾਹਿਬ ਕੋਲ ਵੀ ਗਏ ਆ, ਉਦੋਂ ਇਹਨਾਂ ਬੰਦਿਆਂ ਤੇ ਪਰਚਾ ਕਿਉਂ ਨਹੀਂ ਹੋਇਆ ਜਿਨ੍ਹਾਂ ਨੇ ਮਹਾਰਾਜ ਦਾ ਪ੍ਰਕਾਸ਼ ਉੱਥੇ ਨਹੀਂ ਤੇ ਉੱਥੇ ਨਿਸ਼ਾਨ ਸਾਹਿਬ ਦਾ ਝੰਡਾ ਲਾਇਆ? ਇਹ ਕਿਉਂ ਲਾਇਆ? ਇਹਨਾਂ ਬੇਅਦਬੀ ਸਭ ਤੋਂ ਪਹਿਲਾਂ ਇਹਨਾਂ ਕੀਤੀ ਆ, ਜਦ ਕਿ ਨਿਸ਼ਾਨ ਸਾਹਿਬ ਹਟਾਉਣ ਵਾਲਿਆਂ ਦੇ ਪਰਚੇ ਹੋ ਗਏ ਆ ਤੇ ਜਿਨ੍ਹਾਂ ਨੇ ਗਲਤ ਜਗ੍ਹਾ ਤੇ ਉੱਥੇ ਗੋਡੇ ਗੋਡੇ ਮਕਈ ਹੋਈ ਹੋਵੇ, ਲੋਕ ਉੱਥੇ ਟੱਟੀ ਪਿਸ਼ਾਬ ਕਰਦੇ ਹੋਣ, ਉੱਥੇ ਆਣ ਕੇ ਇਹਨਾਂ ਨਿਸ਼ਾਨ ਸਾਹਿਬ ਲਾਇਆ, ਉਹ ਕੀ ਬੇਅਦਬੀ ਨਹੀਂ ਗੀ? ਬੇਅਦਬੀ ਮੈਂ ਕਿਹਨੂੰ ਆਉਂਦੇ ਆ? ਜਿਨ੍ਹਾਂ ਨੇ ਅਰਦਾਸ ਕਰਕੇ ਮਹਾਰਾਜ ਦਾ ਨਿਸ਼ਾਨ ਸਾਹਿਬ ਹਟਾ ਕੇ ਇੱਕ ਗੁਰਦੁਆਰਾ ਸਾਹਿਬ ਬੋੜੀ ਸਾਹਿਬ ਇਹ ਜਮ੍ਹਾਂ ਕਰਾ ਕੇ ਆਏ ਆ, ਉਹਨਾਂ ਬੰਦਿਆਂ ਤੇ ਇਹਨਾਂ ਪਰਚਾ ਕਰਦੇ ਆ। ਇੱਕ ਮੇਰਾ ਪੀਏ ਆ ਧਰਮਿੰਦਰ, ਉਹ 'ਤੇ ਪਰਚਾ ਕਰਤਾ, ਨਾ ਉਹਦਾ ਪਿੰਡ ਹੀ ਆ ਵਡਾਲੀ, ਉਹ ਬਾਬਾ ਦੀਪ ਸਿੰਘ ਕਲੋਨੀ ਰਹਿੰਦਾ, ਨਾ ਉਹਨੂੰ ਪੈਲੀ ਬਾਰੇ ਵਿਚਾਰੇ ਨੂੰ ਪਤਾ ਹੀ ਆ, ਉਹ 'ਤੇ ਨਜਾਇਜ਼ ਪਰਚਾ ਕਰਤਾ ਵੀ ਇਹ ਕੌਂਸਲਰ ਦਾ ਪੀਏ ਆ।
ਬੱਬੂ ਬਾਈ, ਲੱਗਦਾ ਕਿ ਜਾਣਬੁੱਝ ਕੇ ਇਹਨੂੰ ਜਾਤੀਵਾਦ ਦਾ ਰੰਗ ਜਿਹੜਾ ਦਿੱਤਾ ਜਾ ਰਿਹਾ, ਕਿਉਂਕਿ ਕੱਲ ਵੀ ਕਾਫੀ ਵੱਡਾ ਭਾਸ਼ਣ ਉੱਥੇ ਜਿਹੜਾ ਉਹਨਾਂ ਵੱਲੋਂ ਦਿੱਤਾ ਗਿਆ।
ਸਾਰੇ ਜਿਹੜੇ 80 ਭਰਾ ਆ, ਸਾਡੇ ਭਰਾ ਆ, ਮੈਨੂੰ ਉਹਨਾਂ ਹੀ ਵੋਟਾਂ ਪਾ ਕੇ ਕੌਂਸਲਰ ਬਣਾਇਆ, ਸਾਰਿਆਂ ਨੇ ਵੋਟਾਂ ਪਾਈਆਂ ਨੇ, ਮੈਂ ਕੌਂਸਲਰ ਬਣਿਆ, ਹਨਾ। ਜਾਤ ਪਾਤ ਦਾ ਇੱਥੇ ਕੋਈ ਕੰਮ ਨਹੀਂਗਾ, ਪਰ ਉਹ ਤਿੰਨ ਚਾਰ ਬੰਦੇ ਸ਼ਰਾਰਤੀ ਆ ਜਿਨ੍ਹਾਂ ਨੇ ਇਹਨਾਂ ਨੂੰ ਗਲਤ ਰੰਗਤ ਦੇ ਕੇ ਤੇ ਇਹਨਾਂ ਸਾਡੇ ਪਿੰਡ ਦੇ ਵਿੱਚ ਇਹਨਾਂ ਖਰਾਬੀ ਪਾਈ ਆ। ਮੈਂ ਉਹਨਾਂ ਨੂੰ ਹੱਥ ਜੋੜ ਕੇ ਅਪੀਲ ਕਰੂੰ ਕਿ ਸਾਡਾ ਪਿੰਡ ਬੜਾ ਵਧੀਆ ਚੱਲਦਾ, ਇਹਨੂੰ ਇਸੇ ਤਰ੍ਹਾਂ ਹੀ ਚੱਲਣ ਦਿਓ ਭਰਾਓ, ਨਾ ਇਸ ਤਰ੍ਹਾਂ ਕਰੋ। ਨੇਤਾ ਜੀ ਆ ਜਾਂ ਦੋ ਤਿੰਨ ਹੋਰ ਨੇ ਬੰਦੇ ਜਿਹੜੇ ਖਰਾਬ ਕਰ ਰਹੇ ਆ, ਉਹ ਨਾ ਇਸ ਤਰ੍ਹਾਂ ਕਰਨ। ਇੱਕ ਤੇ ਬੇਅਦਬੀ ਕਰ ਹੋ ਗਈ ਆ, ਹਨਾ, ਉਹਨਾਂ ਵੀ ਕਰਤੀ, ਇਹਨਾਂ ਵੀ ਕਰਤੀ, ਗੱਲ ਮਾੜੀ ਆ, ਇਹ ਗੱਲ ਚੰਗੀ ਨਹੀਂ ਗੀ। ਪਰ ਸ਼ੁਰੂਆਤ ਉਹਨਾਂ ਤੋਂ ਹੋਈ ਆ, ਜੇ ਉਹਨਾਂ ਤੇ ਉਦੋਂ ਹੀ ਪਰਚੇ ਪ੍ਰਸ਼ਾਸਨ ਕਰ ਦਿੰਦਾ ਤੇ ਗੱਲ ਮੁੱਕ ਜਾਂਦੀ, ਇੱਥੋਂ ਤੱਕ ਗੱਲ ਆਉਣੀ ਨਹੀਂ। ਹੁਣ ਵੇਖੋ, ਹੁਣ ਪ੍ਰਸ਼ਾਸਨ ਦੀ ਕੋਲ ਹੁੰਦਿਆਂ ਹੋਇਆਂ ਕੱਲ੍ਹ ਨਿਸ਼ਾਨ ਸਾਹਿਬ ਲਾਉਣ ਲੱਗੇ ਸੀ ਤੇ ਪੁਲਿਸ ਦੀ ਮਿਹਰਬਾਨੀ ਪ੍ਰਸ਼ਾਸਨ ਦੀ, ਤੇ ਉਹਨਾਂ ਨੇ ਉਹਨਾਂ ਦਬਕਾ ਮਾਰਿਆ ਕਿ ਨਿਸ਼ਾਨ ਸਾਹਿਬ ਤੋਂ ਇੰਨੇ ਲਾਉਣੇ ਤੇ ਤੁਹਾਡੇ ਤੇ ਵੀ ਪਰਚੇ ਹੋਣਗੇ। ਉਹ ਅੱਜ ਫੇਰ ਸਵੇਰੇ ਲਾਉਣ ਲੱਗੇ ਤੇ ਉੱਥੇ ਜਾ ਕੇ ਵੇਖ ਲਓ, ਸਾਡੀਆਂ ਪੈਲੀਆਂ ਐ ਪ੍ਰਸ਼ਾਸਨ ਨਾਲ ਰੰਗੀਆਂ ਪਈਆਂ, ਪੁਲਿਸ ਹੀ ਪੁਲਿਸ ਤੁਰੀ ਫਿਰਦੀ, ਲੇਡੀ ਵਿਚਾਰੀਆਂ ਪੁਲਿਸ ਇੱਥੋਂ ਰਾਹ ਪੁੱਛ ਪੁੱਛ ਕੇ ਗਏ, ਉੱਥੇ ਨਾ ਕੋਈ ਰਾਹ ਨਾ ਕੋਈ ਖੇੜਾ, ਝੋਨੇ ਲੱਗੇ ਆ ਤੇ ਉੱਥੇ ਪ੍ਰਸ਼ਾਸਨ ਪੁਲਿਸ ਵੀ ਖਰਾਬ ਹੁੰਦੀ ਆ, ਪਰ ਇਹ ਬੰਦੇ ਨਿਸ਼ਾਨ ਸਾਹਿਬ ਚੁੱਕ ਕੇ ਲਾਉਣ ਡੇ ਆ, ਪੁਲਿਸ ਹਟਾਉਣ ਡਈ ਆ। ਸਾਡੀ ਜ਼ਿੰਮੇਵਾਰੀ ਤਾਂ ਖਤਮ ਹੋ ਗਈ ਜੇ ਅਸੀਂ ਝਗੜਾ ਨਹੀਂ ਕਰਨਾ ਚਾਹੁੰਦੇ, ਅਸੀਂ ਤਾਂ ਕਾਨੂੰਨੀ ਕਾਰਵਾਈ ਕਰਾਂਗੇ, ਪ੍ਰਸ਼ਾਸਨ ਕੋਲ ਜਾਣੇ, ਪ੍ਰਸ਼ਾਸਨ ਕੋਲ ਜਾਵਾਂਗੇ। ਜੇ ਸਾਡੀ ਸੁਣਵਾਈ ਨਹੀਂ ਹੋਊਗੀ ਤੇ ਫਿਰ ਮਾਨ ਸਾਹਿਬ ਨੇ ਦੱਸਿਆ ਇਹਨਾਂ ਦੇ ਪ੍ਰੈਸ਼ਰ ਪੈ ਗਏ ਸਾਡੇ ਤੇ ਪਰਚੇ ਹੋ ਸਕਣ, ਸਾਡਾ ਪ੍ਰੈਸ਼ਰ ਪੈ ਜਾਊਗਾ। ਪ੍ਰੈਸ਼ਰ ਤੇ ਅਸੀਂ ਤੇ ਇਹ ਕਰਨੇ ਵੀ ਪਿੰਡ ਦੇ ਵਿੱਚ ਖਰਾਬ ਨਾ ਹੋਈਏ, ਆਪਾਂ ਨਾ ਇਹਨੂੰ ਰੰਗਤ ਮਜ਼੍ਹਬੀ ਸਿੱਖ ਦਾ ਜਿਹੜਾ ਉਹ ਨਾ ਰੰਗ ਚਾੜੀਏ ਇਹਨੂੰ। ਆਪਾਂ ਇੱਕ ਇਨਸਾਨੀਅਤ ਦੇ ਤੌਰ ਤੇ ਚੰਗੀਆਂ ਗੱਲਾਂ ਕਰਦੇ ਹਾਂ ਤੇ ਚੰਗੀਆਂ ਹੀ ਕਰੀਏ ਤੇ ਕਿਸੇ ਤੇ ਗਲਤ ਜਿਹੜਾ ਨਾ ਕੋਈ ਕਾਰਵਾਈ ਕੀਤੀ ਜਾਵੇ। ਹਾਂ, ਜੇ ਇਹਨਾਂ ਦਾ ਪ੍ਰੈਸ਼ਰ ਪਿਆ ਤਾਂ ਅਸੀਂ ਵੀ ਸਿੱਖ ਯੂਨੀਅਨ, ਅਸੀਂ ਸਿੱਖ ਆਪਣੀਆਂ ਜਥੇਬੰਦੀਆਂ ਨਾਲ ਲੈ ਆਵਾਂਗੇ ਤੇ ਅਸੀਂ ਵੀ ਲਾ ਦਾਂਗੇ ਧਰਨੇ। ਸਾਨੂੰ ਵੀ ਬੱਸਾਂ ਰੋਕਣ ਦੀ ਇਜਾਜ਼ਤ, ਸਾਨੂੰ ਰੇਲਾਂ ਰੋਕਣ ਦੀ ਇਜਾਜ਼ਤ, ਕਿਹੜੇ ਕੰਮ ਦੀ ਨਹੀਂ ਇਜਾਜ਼ਤ। ਪਰ ਅਸੀਂ ਕਹਿੰਦੇ ਹਾਂ ਕਿ ਕਿਸੇ ਨੂੰ ਨਾ ਲੈ ਜਾਈਏ, ਪਿੰਡ ਦੇ ਵਿੱਚ ਬਹਿ ਕੇ ਆਪਾਂ ਪਿੰਡ ਦਾ ਹੀ ਨਿਬੇੜਾ ਕਰੀਏ ਤੇ ਨਾ ਕਿਸੇ ਜਥੇਬੰਦੀ ਨੂੰ ਬਦਨਾਮ ਕਰੀਏ, ਨਾ ਕਿਸੇ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਧਰਮ ਹੈ ਨਾ, ਜਿਹੜੀਆਂ ਜਥੇਬੰਦੀਆਂ ਸਾਡੇ ਉਹਨਾਂ ਨੂੰ ਨਾ ਹੀ ਖੱਜਲ ਖਰਾਬ ਕਰੀਏ। ਪਰ ਇਹਨਾਂ ਨੇ ਪਤਾ ਨਹੀਂ ਤਰਨਾ ਦਲ ਦਾ ਕਿੱਥੋਂ ਲਿਆ ਕੇ ਜਥੇਦਾਰ ਆਂਦਾ ਵੀ ਅਸੀਂ ਤਰਨਾ ਦਲ ਵਾਲੇ ਹਾਂ, ਪਰ ਇਹਨਾਂ ਨੇ ਕਬਜ਼ੇ ਦੀ ਨੀਤ ਨਾਲ ਇਹ ਸਾਰੇ ਬੰਦੇ ਗੁਰਦੁਆਰੇ ਚੜ੍ਹ ਜਾਂਦੇ, ਅਸੀਂ ਚੜ੍ਹ ਜਾਂਦੇ। ਇਹਨਾਂ ਕਬਜ਼ੇ ਦੇ ਪਹਿਲਾਂ ਵੀ ਉੱਥੇ ਕਲੋਨੀ ਕੱਟੀ ਗਈ ਆ, ਜਿਹਦੇ ਕਿ ਉਹ ਸਾਡੇ ਕੋਲ ਗਰੀਬ ਆਦਮੀ ਬੈਠੇ ਜਿਨ੍ਹਾਂ ਨੂੰ ਅਲਾਟ ਹੋਏ ਮਕਾਨ, ਇਹਨਾਂ ਬੰਦਿਆਂ ਤਿੰਨਾਂ ਚੌਂ ਨੇ ਪਲਾਟ ਵਿੱਚ। ਅਸੀਂ ਸਬੂਤ ਕਰਾ ਦੇਣ, ਇਨਕੁਆਇਰੀ ਕਰ ਲੈਣ। ਉੱਥੇ ਇਹਨਾਂ ਤਿੰਨਾਂ ਚੋਂ ਜਿਹੜੇ ਸਾਡੇ ਪਿੰਡ ਦੇ ਪ੍ਰਧਾਨ ਤਿੰਨ, ਜਿਨ੍ਹਾਂ ਨੇ ਨਿਹੰਗ ਲਿਆ ਕੇ ਬਹਾਤੇ ਆ, ਇਹਨਾਂ ਤਿੰਨਾਂ ਚੋਂ ਬੰਦਿਆਂ ਨੂੰ ਉਹਨਾਂ ਪਲਾਟਾਂ ਤੇ ਕਬਜ਼ੇ ਕੀਤੇ, ਇਹਨਾਂ ਨੇ ਵੇਚੇ ਆ। ਤੁਹਾਨੂੰ ਜਿਹੜੇ ਵਿੱਚ ਬੈਠੇ ਉਹ ਵੀ ਦੱਸ ਦੇਣ ਕਿ ਕਿਹਦੇ ਕੋਲ ਲਿਆ ਸੀ। ਉਹਦੀ ਕੋਈ ਰਜਿਸਟਰੀ ਨਹੀਂ, ਕੋਈ ਲੈਣ ਨਹੀਂ ਦੇਣਾ ਨਹੀਂ। ਉਹ ਵਿਚਾਰੇ ਇੱਕ ਬੰਦਾ ਚੰਡੀਗੜ੍ਹ ਬੈਠਾ, ਜਦੋਂ ਮੈਂ ਨਵਾਂ ਨਵਾਂ ਕੌਂਸਲਰ ਬਣਿਆ ਮੇਰੇ ਕੋਲ ਆਇਆ ਵਿਚਾਰਾ ਹੈ। ਇੱਥੇ ਅਸੀਂ ਚੌਂਕੀ ਬਣਾਈ, ਮੈਂ ਉੱਥੇ ਭੇਜਿਆ, ਪਰ ਕਿੱਥੋਂ ਸੁਣਵਾਈ? ਉੱਥੇ ਬਹਿ ਜਾਂਦੇ ਜਦੋਂ ਕਬਜ਼ਾ ਕਰਕੇ ਤੇ ਫਿਰ ਇਸ ਤਰ੍ਹਾਂ ਧਰਨੇ ਲਾਉਣ ਤੇ ਡਰਦੇ। ਪੁਲਿਸ ਵੀ ਕਹਿੰਦੀ ਕਿ ਹਨਾ ਭਾਜੀ ਇੱਕ ਲਾਗੇ ਨਾ ਉੱਥੋਂ ਤੁਸੀਂ 100 200 ਇਹ 100 200 ਆ ਜਾਓਗੇ ਨਾ, ਉੱਥੇ ਗੁਰਦੁਆਰਾ ਸਾਹਿਬ ਹੈ ਚੇਤੂਵਾਣੀ ਮਹੱਲਾ ਸਾਡਾ, ਮੇਰੀ ਵਾਰਡ ਦੇ ਵਿੱਚ ਪੈਂਦਾ ਉਹ ਗੁਰਦੁਆਰਾ। ਉਹਦੀ ਤਾਂ ਅਜੇ ਤੱਕ ਉਹਦਾ ਥੜਾ ਇਹਨਾਂ ਕੋਲ ਬਣਿਆ ਨਹੀਂ ਜੀ, ਕਿੰਨਾ ਪੁਰਾਣਾ ਗੁਰਦੁਆਰਾ। ਤੇ ਇੱਥੇ ਨਾ ਇੱਕ ਮਹੀਨਾ ਪਤਾ ਨਹੀਂ ਚੱਲਣਾ ਕਿ ਨਹੀਂ ਚੱਲਣਾ। ਇੰਨਾ ਥੜੇ ਦੇ ਇੰਨਾ ਸੀਮੈਂਟ ਪਾਇਆ ਸੀ ਕਿ ਉਹ ਬੰਦਿਆਂ ਕੋਲ ਨਹੀਂ ਟੁੱਟਾ, ਫਿਰ ਇਹਨਾਂ ਟਰੈਕਟਰ ਦਾ ਆਸਰਾ ਲੈਣਾ ਪਿਆ।
ਚਲੋ ਉਹ ਗਲਤ ਹੋ ਗਿਆ ਕੰਮ, ਕੋਈ ਗੱਲ ਨਹੀਂ।
ਸਾਡਾ ਮਕਸਦ ਗਲਤ ਨਹੀਂ ਸੀ।
ਹਾਂ।
ਸਾਡੀ ਭਾਵਨਾ, ਹਾਂ, ਕਾਰਵਾਈ ਗਲਤ, ਸਾਡਾ ਮਕਸਦ ਗਲਤ ਨਹੀਂ ਸੀ, ਕਿਉਂਕਿ ਕੋਈ ਵੀ ਕੋਈ ਵੀ ਮਸ਼ੀਨ ਨਹੀਂ ਤੋੜਨਾ।
ਪਰ ਵੇਖੋ, ਉਹ ਜੇ ਇਹਨਾਂ ਉਹ ਜੇ ਇਹਨਾਂ ਗਲਤੀ ਕੀਤੀ ਆ, ਇਹਨਾਂ ਦੇ ਪਰਚੇ ਚੌਂ ਬੰਦੇ ਦੇ ਬਾਈ ਨੇਮ ਹੋ ਗਏ ਆ, ਤੇ ਜਿਨ੍ਹਾਂ ਨੇ ਨਿਸ਼ਾਨ ਸਾਹਿਬ ਲਿਆ ਕੇ ਗਲਤ ਲਾਇਆ ਉਹਨਾਂ ਦੇ ਪਰਚੇ ਕਿਉਂ ਨਹੀਂ ਹੋਏ? ਅਸੀਂ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਹਾਂ ਕਿ ਸਾਡੇ ਪਰਚੇ ਤੁਸੀਂ ਕਿਤੇ ਦੋ ਚੌਂ ਤੇ ਹੋਰ ਕਰ ਦਿਓ, ਕੋਈ ਗੱਲ ਨਹੀਂ, ਕੋਈ ਪਰਵਾਹ ਨਹੀਂ, ਜੇ ਗਲਤੀ ਕੀਤੀ ਤੇ ਕਰ ਦਿਓ, ਪਰ ਜਿਨ੍ਹਾਂ ਪਹਿਲਾਂ ਸਾਡੇ ਤੋਂ ਗਲਤੀ ਕੀਤੀ ਉਹਨਾਂ ਦੇ ਪਰਚੇ ਕਿਉਂ ਨਹੀਂ ਹੋਏ? ਉਹ ਆਂਹਦੇ ਸਾਡੇ ਤੇ ਦਬਾਅ ਪੈ ਗਿਆ। ਕਿਹਦਾ ਦਬਾਅ ਪੈ ਗਿਆ ਵੀ ਅਸੀਂ ਵੀ ਦਬਾਅ ਪਾ ਕੇ ਵਿਖਾ ਦਾਂਗੇ, ਸਾਨੂੰ ਵੀ ਦਬਾਅ ਪਾਉਣ ਦੀ ਇਜਾਜ਼ਤ।
ਲੀਗਲ ਐਡਵਾਈਜ਼ਰੀ ਨਹੀਂ ਲਈ ਕੋਈ ਜਲਦੀ।
ਗੱਲ ਥੋੜਾ।
ਬਾਕੀ ਸਾਡੇ ਇਲਾਕੇ 'ਚ ਬਹੁਤ
ਨੂੰ ਬੇਨਤੀ ਕਰੂੰਗਾ ਭਾਈ ਸਾਹਿਬ, ਪਿੰਡ ਦਾ ਮਾਹੌਲ ਨਾ ਖਰਾਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।